ਚਲੋ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸ਼াশਿ ਕਾਲ ਜੀ हां ਬਿਲਕੁਲ ਜੀ ਮੈਂ ਹੁਣੇ ਆਇਆ ਹੀ ਆ ਇੰਡੀਆ ਤੇ ਸਿੱਧਾ ਦਰਵਾਜ਼ਾ ਹੋਇਆ ਮੱਥਾ ਟੇਕਣ ਤੇ ਆ ਬਸ ਉਹ ਇੱਕ ਪਲੇਰੀ ਅਰਦਾਸ ਸਾਰੇ ਦੀ ਕਰਨਾ ਹੈ ਤੇ ਕੋਈ ਜੀ ਗੱਲ ਆ ਬਾਹਰ ਬੈਠੇ ਸੀ ਸਾਰੇ ਐਨਆਰਆਈ ਬਹੁਤ ਹੀ ਜ਼ਿਆਦਾ ਫਿਕਰ ਚਾ ਸਾਰੇ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛੀ ਜਾਂਦੇ ਆ ਕਿ ਤੁਸੀਂ ਅੰਮ੍ਰਿਤਸਰੋਂ ਕਿੱਦਾਂ ਪਾਣੀ ਆ ਜਾਂ ਕੀ ਉੱਥੇ ਕੀ ਹਾਲਾਤ ਨੇ ਸੋ ਸਾਰਿਆਂ ਦੇ ਭਲੇ ਦੀ ਅਰਦਾਸ ਕਰਕੇ ਇੱਥੇ ਆਵਾਂਗੇ ਔਰ ਇਸ ਕਰਕੇ ਮੈਂ ਇੱਥੇ ਆਇਆ ਸਰ ਜਿਹੜੇ ਸਤਾਵਾ ਨੇ ਬਹੁਤ ਵੱਡੀ ਮਦਦ ਕੀਤੀ ਹੈ ਉੱਥੇ ਪੰਜਾਬੀ ਕਲਾਕਾਰਾਂ ਨੇ ਸਿੱਧਵਾਰਡ ਇੱਥੇ ਆ ਕੇ ਸੇਵਾ ਕੀਤੀ ਹੈ ਸੇਵਾ ਕੀਤੀ ਹੈ ਉਹਨਾਂ ਵਾਸਤੇ ਵੀ ਜ਼ਰੂਰ ਬਹੁਤ ਬਹੁਤ ਵਧੀਆ ਕੰਮ ਜੀ ਮੈਂ ਸਾਰੇ ਤੁਹਾਡਾ ਵੀੜੀ ਦਾ ਵੀ ਔਰ ਜਿੰਨੇ ਵੀ ਕਲਾਕਾਰ ਕ੍ਰੈਕਟਰ ਕੋਈ ਜਿਹੜਾ ਵੀ ਜਿੰਨਾਂ ਨੇ ਕੁਝ ਕਰ ਸਕਿਆ ਉਹ ਬਹੁਤ ਵੱਡੀ ਗੱਲ ਆ ਸਾਡੇ ਉੱਥੇ ਵੀ ਬਾਹਰ ਜਿਹੜੇ ਰੇਡੀਓ ਟੈਲੀਵੀਜ਼ਨ ਐਂਡ ਅਸੀਂ ਬਹੁਤ ਸਾਰੇ ਸ਼ੋਅ ਕਰ ਰਹੇ ਹਾਂ ਜਿਹੜੇ ਚੈਰਿਟੀ ਲਈ ਪੈਸੇ ਦਿੱਤੇ ਹੜਾ ਲੈ ਇਕੱਠੇ ਕਰਾਂਗੇ ਔਰ ਉਹਨਾਂ ਦਾ ਸਾਰਿਆਂ ਦਾ ਜੋ ਵੀ ਐਮ ਜੀਓ ਦੇ ਇੱਥੇ ਕੰਮ ਕਰ ਰਹੇ ਨੇ ਉਹ ਸਾਰੇ ਸੇਵਾ ਕਰ ਰਹੇ ਨੇ ਕਿਉਂਕਿ ਇਹ ਟਾਈਮ ਸੀਗਾ ਜਿਹੜਾ ਕਿ ਲੋਕਾਂ ਨੂੰ ਹੌਸਲਾ ਦੇਣ ਦਾ ਟਾਈਮ ਸੀ ਲੋਕਾਂ ਨੂੰ ਇੱਕ ਕਹਿੰਦੇ ਬੈਡ ਟਾਈਮ ਦੇ ਵਿੱਚੋਂ ਕੱਢਣ ਦਾ ਸੀਗਾ ਸੋ ਬਹੁਤ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਬਹੁਤ ਵਧੀਆ ਗੱਲ ਆ ਔਰ ਅਸੀਂ ਨਵਾਂ ਗੀਤ ਕਰਨਾ ਸੀਗਾ ਉਹ ਤੋਂ ਹਫ਼ਤੇ ਪਹਿਲਾਂ ਕਿਉਂਕਿ ਹੜਾਂ ਕਰਕੇ ਸੀ ਉਹਨੂੰ ਰਿਲੀਜ਼ ਤੋਂ ਰੋਕਿਆ ਕਿਉਂਕਿ ਸਾਰਿਆਂ ਦਾ ਧਿਆਨ ਉਧਰ ਸੀਗਾ ਸੋ ਨੈਕਸਟ ਵੀਕ ਜਿਹੜਾ ਅਸੀਂ ਨਵਾਂ ਗੀਤ ਵੀ ਰਿਲੀਜ਼ ਕਰਾਂਗੇ ਤੇ ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਸასიਖਾਲ ਜੀ ਔਰ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਅਸੀਂ ਸਾਰੇ ਐਨਆਰਵੀ ਜਿੰਨੇ ਵੀ ਬਾਹਰ ਆ ਅਸੀਂ ਤੁਹਾਡੇ ਨਾਲ ਬਿਲਕੁਲ ਨਾਲ ਖੜੇ ਆ ਮੈਂ ਆਪਣੀ ਸਾਡੀ ਜਿਹੜੀ ਟੀਮ ਹੈ ਇੱਥੇ ਕੰਮ ਕਰ ਰਹੀ ਆ ਮੈਂ ਹਲੇ ਆਇਆ ਹੀ ਸੋ ਬੱਦ ਤੋਂ ਬੱਦ ਅਸੀਂ ਉੱਥੋਂ ਪੈਸੇ ਇਕੱਠੇ ਕਰਕੇ ਤੇ ਤੁਹਾਡੇ ਲਈ ਜ਼ਰੂਰ ਅਸੀਂ ਸੇਵਾ ਦੇ ਵਿੱਚ ਅਸੀਂ ਜਿਓਗੇ ਹਰ ਪਰਿਵਾਰ ਇਲਾਕੇ ਦੇ ਲੋਕਾਂ ਦੀ ਮਦਦ ਹਾਂਜੀ ਮੈਂ ਉਹਨਾਂ ਨੂੰ ਮਿਲ ਕੇ ਜਾਊਂਗਾ ਇੱਥੇ ਹੁਣ ਲਿਆਇਆ ਹੀ ਹਾਂ ਤੇ ਇੱਥੋਂ ਬਾਅਦ ਮੈਂ ਕਹਿੰਸੀ ਪਹਿਲੋਂ ਅਰਦਾਸ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ ਸਭ ਤੋਂ ਪਹਿਲਾਂ ਆਪਾਂ ਦੇਖੋ ਪੈਸਿਆਂ ਨਾਲ ਹੋਰ ਗੱਲ ਨਾ ਉਹ ਗੱਲ ਨਹੀਂ ਬਣਦੀ ਜਿੱਨਾ ਤੁਸੀਂ ਅਰਦਾਸ ਦੇ ਨਾਲ ਤੁਹਾਨੂੰ ਪਤਾ ਵੀ ਬੰਦੇ ਨੂੰ ਜੋ ਮਿਲ ਸਕਦਾ ਜਾਂ ਲੋਕਾਂ ਨੂੰ ਮਿਲ ਸਕਦਾ ਸੋ ਮੈਂ ਸਭ ਤੋਂ ਪਹਿਲਾਂ ਤਾਂ ਆਰ ਦਾਸ ਕਰਨਾ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਿਲ ਕੇ ਆਵਾਂਗੇ ਸਾਰਿਆਂ ਨੂੰ ਜੋ ਲੋੜਾਂ ਹੋਈਆਂ ਜਾਂ ਜਿੱਦਾਂ ਵੀ ਹੋਇਆ ਜਿੱਥੋਂ ਤੱਕ ਵੀ ਹੋ ਸਕਦਾ ਸੀ ਅ ਬਦ ਤੋਂ ਬਦ ਸ਼ੋਅ ਕਰਾਂਗੇ ਉੱਥੇ ਵੀ ਹੁਣ ਕਰ ਵੀ ਰਹੇ ਆ ਹੋਰ ਪੈਸੇ ਕੱਟੇ ਵੀ ਕਿਤੇ ਸੋ ਉਹ ਸਾਰੇ ਜਿਹੜਾ ਅਸੀਂ ਹੈਲਪ ਕਰਾਂਗੇ ਸਰਜੀ ਜੀ ਪੰਜਾਬ ਦੇ ਯੂਥ ਨੂੰ ਲੈ ਕੇ ਬਹੁਤ ਟਿੱਪਣੀ ਕੀਤੀ ਜਾਂਦੀ ਸੀ ਪਰ ਅੱਜ ਇਸ ਵਾਰ ਜਿੰਨਾ ਬੰਦ ਬੰਨਨ ਨੂੰ ਲੈ ਕੇ ਟਰਾਲੀਆਂ ਦੇ ਸੇਵਾ ਕਰਨ ਨੂੰ ਲੈ ਕੇ ਟਰੈਕਟਰ ਲੱਖਾਂ ਲੱਖਾਂ ਦੇ ਮਨਿ ਆਪਣੇ ਪਿੱਛੇ ਪਾਤੇ ਕੋਈ ਨਜ਼ਰ ਨਹੀਂ ਆਇਆ ਕਿ ਕੋਈ ਕਹੇ ਕਿ ਇਹ ਉੜਦਾ ਪੰਜਾਬ ਹੈ ਅਨੇ ਪਤਾ ਕਿਉਂ ਪੰਜਾਬੀ ਪਹਿਲਾਂ ਤੋਂ ਹੀ ਕਣ ਪਤਾ ਹੀ ਅਵੇ ਬੜੇ ਸਿੱਧ ਕਿਚੜ ਵਾਲੇ ਰਹੇ ਆ ਔਰ ਜਦੋਂ ਵੀ ਕੋਈ ਸਾਡੇ ਕਹਿੰਦੇ ਨੇ ਵੀ ਕੋਈ ਪ੍ਰੋਬਲਮ ਹੋਵੇ ਜਾਂ ਜਦੋਂ ਲੜਾਈ ਝਗੜਾ ਜਾਂ ਕੁਝ ਵੀ ਅਸੀਂ ਸਾਰੇ ਉਹਦੇ ਇੱਕ ਦਮ ਇਕੱਠੇ ਆ ਸਾਡੇ ਤੇ ਕੋਈ ਮੁਸੀਬਤ ਆਵੇ ਤਾਂ ਸੋ ਮੈਨੂੰ ਲੱਗਦਾ ਕਿ ਸਾਡਾ ਯੂਥ ਆ ਐਵੇਂ ਬਦਨਾਮ ਹੀ ਕੀਤਾ ਗਿਆ ਉਹਨੂੰ ਵੀ ਇਦਾਂ ਨਹੀਂ ਆਉ ਨਹੀਂ ਦੇਖੋ ਮੁੰਡਿਆਂ ਨੇ ਮੈਂ ਉਹਨਾਂ ਲਈ ਵੀ ਬਹੁਤ ਸੌਰੀ ਫੀਲ ਕਰਦਾ ਕਈਆਂ ਦੀਆਂ ਜਾਨਾਂ ਹੀ ਜਾਂ ਜਾਨਾਂ ਮਾਰਤੀਆਂ ਕਈਆਂ ਨੇ ਅਸੀਂ ਦੇਖਦੇ ਰਹੇ ਆ ਸੋਸ਼ਲ ਮੀਡੀਆ 'ᱨahin ਕਿ ਕਈਆਂ ਦੇ ਟਰੈਕਟਰ ਉਲਟ ਗਏ ਆ ਕਈ ਮੱਲ ਵਿੱਚ ਰੁੜ ਗਏ ਬੰਦੇ ਜਾਕੀਆਂ ਤੇ ਬਹੁਤ ਵੱਡਾ ਨੁਕਸਾਨ ਹੋਇਆ ਮੁੰਡਿਆਂ ਨੇ ਸਾਡੀ ਨਵੀਂ ਪਨੀਰੀ ਨੇ ਬਹੁਤ ਵਧੀਆ ਹੌਸਲਾ ਕਰਕੇ ਮੋਹਰੇ ਆਏ ਜੋ ਕਿ ਮੈਂ ਸੋਚਦਾ ਕਿ ਸਾਡੇ ਨਾਲ ਆਪਾਂ ਹੀ ਖੜੇ ਸੀ ਹੋਰ ਤਾਂ ਕੋਈ ਸਾਡੇ ਨਾਲ ਪੰਜਾਬ ਨਾਮ ਵਾਲਾ ਕੋਸਰਾ ਨਹੀਂ ਹੋਇਆ ਪਰ ਚਲੋ ਪੰਜਾਬ ਕਹਿੰਦੇ ਔਕਣਾ ਆਉਂਦੀਆਂ ਨੇ ਸਾਡੇ ਪੰਜਾਬੀਆਂ ਦੇ ਵਿੱਚ ਇਹੀ ਤਾਂ ਖਾਸियत ਆ ਕਿ ਅਸੀਂ ਜਿਹੜੀ ਔਕੜ ਆਉਂਦੀ ਉਹਨੂੰ ਬਹੁਤ ਖੇਰੀ ਮੱਥੇ ਜਰ ਲੈਨੇ ਆ ਔਰ ਹਮੇਸ਼ਾ ਹੀ ਦੇਖੋ ਤੁਸੀਂ ਉਹੀ ਗੱਲ ਜਿੱਦਾ ਸੋਸ਼ਲ ਮੀਡੀਆ ਤੇ ਦੇਖਦੇ ਹੀ ਰਹੇ ਤੁਸੀਂ ਵੀ ਦੇਖਦੇ ਰਹੇ ਵੀ ਇੰਨੇ ਇੰਨੇ ਪਾਣੀ ਵਿੱਚ ਡੁੱਬੇ ਹੋਏ ਵੀ ਲੋਕ ਕਹਿੰਦੇ ਇੰਨੇ ਮਤਲਬ ਧੁੱਖੇ ਵੀ ਲੋਕ ਆ ਮਤਲਬ ਕਪ ਚੰਪ ਚਾਰ ਚਾਰ ਦਿਨਾਂ ਤੋਂ ਉਹ ਫੇਰ ਵੀ ਕਹਿੰਦੇ ਅਸੀਂ ਚੜਦੀ ਕਲਾ ਚ ਅਸੀਂ ਤੁਸੀਂ ਚਾਹ ਪੀ ਕੇ ਜਾਓ ਉਹ ਬਗਲੀਏ ਸੈਂਟੀਮੈਂਟਲ ਗੱਲਾਂ ਸੀ ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਮੰਨ ਲਓ ਯਾਰ ਦੇਖੋ ਇਸੇ ਕੌਮ ਨੂੰ ਇਹ ਸਾਡੀ ਪੰਜਾਬੀ ਕੌਮ ਨੂੰ ਹੀ ਇੱਕ ਬਹੁਤ ਵੱਡੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਕਿੰਨੀ ਵੀ ਮੁਸੀਬਤ ਹੋਵੇ ਇਹ ਬੰਦਾ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ ਸਾਰੀ ਚੱਲਣੀ ਕਰੇ ਲੇਕਿਨ ਜੀ ਅੱਜ ਜਨਰਲੋ ਨਾਮ ਦਾ ਇੱਕ ਪੋਰਟਲ ਵੀ ਲਾਂਚ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਜੋ ਵੀ ਸੇਵਾ ਦੇਣਾ ਚਾਹੁੰਦਾ ਉਹ ਇਸ ਤਰ੍ਹਾਂ ਦਿੱਤਾ ਜਾਵੇ ਤਾਂ ਕਿ ਆਮ ਲੋਕਾਂ ਤੱਕ ਚੀਜ਼ ਪਹੁੰਚੇ ਮੈਂ ਕਹਿੰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਤਾਂ ਕਿ ਜਿੰਨਾ ਲੋਕਾਂ ਤੱਕ ਸਮਾਨ ਨਹੀਂ ਪਹੁੰਚ ਪਾਇਆ ਜਾਂ ਸਿਸਟਮੈਟਿਕ ਸਾਰੀ ਸੇਵਾ ਨਹੀਂ ਬਿਲਕੁਲ ਇਹ ਕੋਈ ਸਿਸਟਮ ਹੋਣਾ ਚਾਹੀਦਾ ਜਿੱਦਾਂ ਮਤਲਬ ਇਦਾਂ ਨਾ ਹੋਵੇ ਕਿ ਤੁਸੀਂ ਜਿਹਨਾਂ ਨੂੰ ਨਹੀਂ ਸਮਾਨ ਚਾਹੀਦਾ ਉਹ ਲੈ ਗਏ ਤੇ ਜਿਹੜੇ ਵਿਚਾਰੇ ਜਿਨ੍ਹਾਂ ਕੋ ਤੁਹਾਡੇ ਜਿਨ੍ਹਾਂ ਦਾ ਖਰਾਬ ਹੋ ਗਿਆ ਉਹ ਰਹਿ ਜਾਣ ਮੈਂ ਤਾਂ ਜਿੱਦਾਂ ਬਾਹਰਲੀ ਵੀ ਜਿਹੜੇ ਸਾਡੇ ਐਨ ਆਰ ਆਈਸ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੈਸੇ ਵੱਲੋਂ ਕੋਈ ਘਾਟ ਨਹੀਂ ਹੈ ਪਰ ਉਹ ਅਸਲੀ ਚੰਗੇ ਥਾਂ ਲੱਗਣਾ ਚ ਰੋਜ਼ ਬਹੁਤ ਜ਼ਰੂਰੀ ਹੈ ਕਿਸੇ ਚੰਗੇ ਮਤਲਬ ਜਿਹੜੇ ਐਨ ਜੀਓ ਜਿਹੜੇ ਮੋਰੇ ਨੇ ਜਾਂ ਜਿਹੜੇ ਬੰਦੇ ਮੋਰੇ ਸਮਝਦਾਰ ਨੇ ਉਹਨਾਂ ਦੇ ਹੱਥ ਪੈਸਾ ਆਉਣਾ ਚਾਹੀਦਾ ਕਿਉਂਕਿ ਮੈਂ ਤਾਂ ਜਿਵੇਂ ਪਹਿਲਾਂ ਦੱਸਿਆ ਉੱਥੇ ਰੇਡੀਓ ਟੈਲੀਵਿਜ਼ਨ ਅਖਬਾਰ ਜੋ ਮੀਡੀਆ ਸੀ ਉਹ ਸਾਰੀ ਕਿ ਕਿ ਜਦੋਂ ਵੀ ਕੋਈ ਅਨਾਉਂਸ ਕਰਦਾ ਖੇੜਾ ਦੀ ਅਸੀਂ ਮੰਨ ਲਓ ਪੈਸੇ ਇਕੱਠੇ ਕਰਦੇ ਤਾਂ ਲੋਕ ਸੈਂਟੀਮੈਂਟਲ ਨੇ ਉਹ ਪੈਸਾ ਦੇ ਦਿੰਦੇ ਤਾਂ ਚੰਗੇ ਪਾਸੇ ਲੱਗਣੇ ਚਾਹੀਦੇ ਤਾਂ ਮੇਰੇ ਵੱਲੋਂ ਤੁਹਾਡੇ ਲਈ ਸਾਰਿਆਂ ਦੀ ਅਰਦਾਸ ਦੁਆ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਠੀਕ ਹੈ